ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ simple kurti ਦੀ ਕਟਿੰਗ ਕਰਕੇ ਦਿਖਾਵਾਂਗੇ। ਇੱਕੀ ਬ੍ਰੈਸਟ ਲਈ ਜੀ ਮੇਰੀਆਂ ਕਈ ਭੈਣਾਂ ਦੇ ਮੈਸੇਜ ਆਏ ਸੀਗੇ ਵੀ ਇੱਕੀ ਬ੍ਰੈਸਟ ਦੀ ਕਟਿੰਗ ਕਰਕੇ ਦਿਖਾਓ। ਅੱਜ ਆਪਾਂ ਤੁਹਾਨੂੰ ਇੱਕੀ ਬ੍ਰੈਸਟ ਮੁਤਾਬਕ ਮੋਢੇ ਦੀ ਕਾਟ ਤੇ ਬਾਂਹ ਦੀ ਕਾਟ ਤੇ ਪਲੇਟਸ ਵਗੈਰਾ ਸਾਰਾ ਕੁਝ ਬਹੁਤ ਹੀ ਸੰਖੇਪ 'ਚ ਦੱਸਾਂਗੇ। ਹਾਂਜੀ ਜੀ, ਦੇਖੋ ਆਪਾਂ ਕੱਪੜਾ ਇੱਦਾਂ ਦੋ ਤਹਿਾਂ 'ਚ ਵਸਾ ਲਿਆ ਇਸ ਤਰ੍ਹਾਂ। ਹੁਣ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਜੀ ਆਪਾਂ ਆਪਣੀ ਕਮੀਜ਼ ਦੀ ਲੈਂਥ ਰੱਖਣੀ ਹੈ ਵੀ ਆਪਣੀ ਕਮੀਜ਼ ਦੀ ਲੰਬਾਈ ਕਿੰਨੀ ਹੈਗੀ। ਦੇਖੋ ਆਪਣੀ ਕਮੀਜ਼ ਦੀ ਜਿਹੜੀ ਲੰਬਾਈ ਹੈਗੀ ਉਹ ਇਕਤਾਲੀ ਇੰਚ ਤਿਆਰ ਆ ਜੀ। ਇਕਤਾਲੀ ਇੰਚ ਆਪਣੀ ਜਿਹੜਾ ਕਮੀਜ਼ ਹੈਗਾ ਉਹ ਤਿਆਰ ਹੈਗਾ ਤੇ ਚਾਰ ਇੰਚ ਆਪਾਂ ਐਕਸਟਰਾ ਰੱਖਾਂਗੇ, ਤਿੰਨ ਇੰਚ ਤਰਪਾਈ ਵਾਸਤੇ, ਇੱਕ ਇੰਚ ਉੱਪਰਲੀ ਕਾਟ ਅਤੇ ਸਿਲਾਈ ਵਾਸਤੇ। ਆਪਾਂ ਪੰਤਾਲੀ ਇੰਚ ਤੇ ਇਹਦੀ ਕਟਾਈ ਕਰਾਂਗੇ, ਠੀਕ ਹੈ ਜੀ। ਇਕਤਾਲੀ ਇੰਚ ਕਮੀਜ਼ ਤਿਆਰ ਆ, ਪੰਤਾਲੀ ਇੰਚ ਤੇ ਕਰਾਂਗੇ ਆਪਾਂ ਕਟਾਈ। ਦੇਖੋ ਜਿਹੜਾ ਆਪਣਾ ਹੁੰਦਾ ਜੀ ਘੇਰਾ, ਇਹ ਘੇਰਾ ਆਪਾਂ ਰੱਖੀਦਾ ਹੁੰਦਾਗਾ ਹਿੱਪ ਦੇ ਮੁਤਾਬਕ। ਕਈ ਭੈਣਾਂ ਦੀ ਜਿੱਦਾਂ ਹਿੱਪ ਹੁੰਦੀ ਹੈ, ਜਿੰਨੀ ਹਿੱਪ ਹੁੰਦੀ ਹੈ ਵੀ ਐਗਜ਼ਾਮਪਲ ਲਾ ਲਓ ਜੇ ਕਿਸੇ ਦੀ ਵੀਹ ਇੰਚ ਹਿੱਪ ਆ, ਕਈ ਭੈਣਾਂ ਵੀਹ ਇੰਚ ਹੀ ਘੇਰਾ ਰੱਖ ਲੈਂਦੀਆਂ ਨੇ, ਕਈ ਭੈਣਾਂ ਇੱਕ ਇੰਚ ਘੇਰਾ ਘਟਾ ਕੇ ਪਾਉਂਦੀਆਂ ਨੇ, ਉਹਦੇ ਨਾਲ ਮਤਲਬ ਕਿ ਘੇਰਾ ਜ਼ਿਆਦਾ ਘੁੰਮਦਾ ਨਹੀਂ ਹੈਗਾ, ਠੀਕ ਹੈ ਜੀ। ਜਿੱਦਾਂ ਹੁਣ ਇਹਨਾਂ ਦਾ ਘੇਰਾ ਗਾ, ਇਹਨਾਂ ਦਾ ਘੇਰਾ ਹੈਗਾ ਜੀ ਇੱਕੀ ਇੰਚ, ਇੱਕੀ ਇੰਚ ਇਹਨਾਂ ਦਾ ਘੇਰਾ ਗਾ। ਆਪਾਂ ਚਾਰ ਇੰਚ ਐਕਸਟਰਾ ਕਟਿੰਗ ਕਰਾਂਗੇ, ਆਪਾਂ ਪੱਚੀ ਇੰਚ ਤੇ ਕਟਿੰਗ ਕਰਾਂਗੇ, ਠੀਕ ਹੈ ਜੀ। ਇੱਕੀ ਇੰਚ ਹੀ ਇਹਨਾਂ ਦੀ ਹਿੱਪ ਆ ਗਈ ਤੇ ਇੱਕੀ ਇੰਚ ਹੀ ਇਹਨਾਂ ਦਾ ਘੇਰਾ ਗਾ। ਦੇਖੋ ਜੀ, ਇੱਕ ਨਿਸ਼ਾਨ ਆਪਾਂ ਸੈਂਟਰ 'ਚ ਲਾ ਲੈਣਾ, ਪੱਚੀ ਇੰਚ ਤੇ ਹੀ ਆਪਾਂ ਨਿਸ਼ਾਨ ਸੈਂਟਰ 'ਚ ਲਾ ਲੈਣਾ। ਇੱਕ ਲਾ ਲੈਣਾ ਜੀ ਆਪਾਂ ਆਹ ਵਾਲੀ ਜਗ੍ਹਾ ਤੇ, ਠੀਕ ਹੈ ਜੀ। ਹੁਣ ਆਪਾਂ ਜਿੰਨੀ ਲੰਬਾਈ ਰੱਖੀ ਸੀ ਪੰਤਾਲੀ ਇੰਚ, ਇਧਰਲੇ ਪਾਸੇ ਵੀ ਆਪਾਂ ਪੰਤਾਲੀ ਇੰਚ ਤੇ ਮਾਰਕ ਕਰ ਲੈਣਾ। ਕੋਈ ਵੀ ਨਿਸ਼ਾਨ ਜੀ ਆਪਾਂ ਅੰਦਾਜ਼ੇ ਨਾਲ ਨਹੀਂ ਲਾਉਣਾ ਹੈਗਾ ਵੀ ਆਪਾਂ ਇੱਕ ਪਾਸੇ ਇੰਨਾ ਲਾ ਲਿਆ ਉਹਦੇ ਬਰਾਬਰ ਲਾ ਲਓ, ਉਹਦੇ ਨਾਲ ਕੀ ਹੁੰਦਾ ਵਿੰਗਾ ਟੇਢਾ ਹੋ ਜਾਂਦਾ। ਆ ਦੇਖੋ ਜੀ, ਆਪਾਂ ਸਕੇਲ ਦੀ ਹੈਲਪ ਨਾਲ ਇਹਨੂੰ ਆਪਸ ਵਿੱਚ ਮਿਲਾ ਲੈਣਾ ਇਸ ਤਰ੍ਹਾਂ। ਹੁਣ ਆਪਾਂ ਕਰ ਲੈਣੀ ਹੈ ਜੀ ਇਹਦੀ ਕਟਿੰਗ, ਐਕਸਟਰਾ ਕੱਪੜੇ ਦੀ ਕਟਿੰਗ ਕਰ ਲੈਣੀ ਆ। ਦੇਖੋ ਲੰਬਾਈ ਤੇ ਚੌੜਾਈ ਆਪਾਂ ਕਮੀਜ਼ ਦੀ ਲਾ ਲੈਣੀ ਆ। ਆ ਦੇਖੋ ਜੀ, ਆਪਾਂ ਕੱਪੜਾ ਅਲੱਗ ਕਰ ਲਿਆ, ਜਿਹੜਾ ਸਾਈਡ ਤੋਂ ਕੱਪੜਾ ਲਿਆ ਸੀ ਤੇ ਇੱਧਰੋਂ ਲਿਆ ਸੀ ਉਹਦੇ ਨਾਲੋਂ ਆਪਾਂ ਇਹ ਕੱਪੜੇ ਨੂੰ ਕਰ ਲਿਆ ਅਲੱਗ। ਇਹਨੂੰ ਜੀ ਹੁਣ ਆਪਾਂ ਐਦਾਂ ਫੋਲਡ ਕਰ ਲੈਣਾ ਚਾਰ ਤਹਿਾਂ 'ਚ। ਸਾਰੀਆਂ ਮਤਲਬ ਕਿ ਜਿਹੜੀਆਂ ਆਪਣੀਆਂ ਤਹਿਾਂ ਹੈਗੀਆਂ ਨੇ ਕੱਪੜੇ ਦੀਆਂ ਆਪਸ ਵਿੱਚ ਮਿਲਾ ਲੈਣੀਆਂ ਨੇ, ਇਹਨਾਂ 'ਚ ਵਾਧ ਘਾਟ ਨਹੀਂ ਰੱਖਣੀ ਆਪਾਂ ਕੋਈ ਵੀ।
ਆ ਦੇਖੋ ਜੀ, ਆਪਣੇ ਕੱਪੜੇ ਦੀਆਂ ਚਾਰ ਤਹਿਆਂ ਹੋ ਗਈਆਂ, ਦੋ ਆ ਹੋ ਗਈਆਂ, ਦੋ ਆ ਹੋ ਗਈਆਂ। ਇਹਨਾਂ ਨੂੰ ਸਾਰੀ ਵਾਧ ਘਾਟ ਕੱਢ ਕੇ ਆਪਾਂ ਐਦਾਂ ਕਰਨ ਤੋਂ ਬਾਅਦ ਹੁਣ ਆਪਾਂ ਸਭ ਤੋਂ ਪਹਿਲਾਂ ਜੀ ਤੀਰਾ ਰੱਖਾਂਗੇ। ਕਈ ਮੇਰੀਆਂ ਭੈਣਾਂ ਨੂੰ ਮੋਢਾ ਰੱਖਣ 'ਚ ਪ੍ਰੋਬਲਮ ਆਉਂਦੀ ਹੈਗੀ ਵੀ ਦੀਦੀ ਐਦਾਂ ਵੀ ਵੱਡਾ ਹੋ ਗਿਆ ਜਾਂ ਛੋਟਾ ਹੋ ਗਿਆ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ ਵੀ ਆਪਾਂ ਕਿੰਨੇ ਇੰਚ ਤੇ ਮੋਢੇ ਦੀ ਕਟਾਈ ਕਰਨੀ ਹੈਗੀ ਤੇ ਕਿੰਨੇ ਇੰਚ ਤੇ ਗਲਾਈ ਪਾਉਣੀ ਹੈ। ਦੇਖੋ ਜੀ, ਇਹ ਹੈਗਾ ਇੱਕੀ ਇੰਚ ਬ੍ਰੈਸਟ ਵਾਲਿਆਂ ਦਾ ਸੂਟ ਆ। ਆਪਾਂ ਜਿਹੜਾ ਇਹਨਾਂ ਦੀ ਤੀਰੇ ਦੀ ਕਟਿੰਗ ਹੈਗੀ ਉਹ ਆਪਾਂ ਕਰਾਂਗੇ ਜੀ ਸਾਢੇ ਛੇ ਇੰਚ ਤੇ। ਤੇ ਜਿਹੜਾ ਮੋਢਾ ਮੋਢਾ ਜੀ ਹਰ ਇੱਕ ਸਾਈਜ਼ 'ਚ, ਬੱਚੇ ਦੇ ਸੂਟ ਨੂੰ ਛੱਡ ਕੇ ਲੇਡੀਜ਼ ਦੇ ਹਰ ਇੱਕ ਸਾਈਜ਼ 'ਚ ਸਾਢੇ ਸੱਤ ਇੰਚ ਤੇ ਹੀ ਮੋਢੇ ਦੀ ਕਟਾਈ ਹੁੰਦੀ ਹੈਗੀ। ਆ ਲਓ ਜੀ, ਸਾਢੇ ਸੱਤ। ਜਿੱਥੋਂ ਆਪਾਂ ਸਾਢੇ ਛੇ ਰੱਖਿਆ, ਇੱਥੋਂ ਆਪਾਂ ਜੀ ਅੱਧਾ ਇੰਚ ਘਟਾ ਦੇਣਾ, ਛੇ ਰੱਖ ਲੈਣਾ। ਠੀਕ ਹੈ ਜੀ, ਇਹਨੂੰ ਆਪਾਂ ਐਦਾਂ ਮਿਲਾ ਲੈਣਾ ਸਕੇਲ ਨਾਲ। ਲਓ ਜੀ, ਦੇਖੋ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਦੀਦੀ ਵੀ ਜਦੋਂ ਆਪਾਂ ਸਾਢੇ ਸੱਤ ਮੋਢਾ ਰੱਖਦੇ ਆ ਤਾਂ ਉਹ ਹੈਵੀ ਸਾਈਜ਼ 'ਚ ਮੋਢਾ ਛੋਟਾ ਰਹਿ ਜਾਊਗਾ, ਜਾਂ ਫਿਰ ਆਪਾਂ ਜ਼ਿਆਦਾ ਪਤਲੇ ਆ ਤਾਂ ਆਪਾਂ ਜੀ ਮੋਢਾ ਸੱਤ ਜਾਂ ਸਾਢੇ ਛੇ ਰੱਖ ਲਈਏ। ਦੇਖੋ ਜੀ, ਇੱਦਾਂ ਨਹੀਂ ਰੱਖਣਾ ਹੈਗਾ। ਜਿਹੜਾ ਆਪਣਾ ਮੋਢਾ ਗਾ ਇਹ ਇਸ ਸਾਈਜ਼ ਨੂੰ ਨਹੀਂ ਵੱਧਦਾ ਹੁੰਦਾ ਗਾ। ਜੇ ਆਪਾਂ ਇਸ ਸਾਈਜ਼ ਨੂੰ ਅੱਠ ਰੱਖ ਲਾਂਗੇ ਜਾਂ ਨੌ ਰੱਖ ਲਾਂਗੇ ਜਾਂ ਫਿਰ ਆਪਾਂ ਘਟਾ ਕੇ ਛੇ ਜਾਂ ਸਾਢੇ ਛੇ ਰੱਖ ਲਾਂਗੇ ਤਾਂ ਛੋਟਾ ਹੋ ਜੂ। ਜੇ ਆਪਾਂ ਇੱਧਰ ਨੂੰ ਕਰਾਂਗੇ ਤਾਂ ਜੀ ਵੱਡਾ ਹੋ ਜੂ, ਕਿਉਂਕਿ ਜਿਹੜਾ ਮੋਢਾ ਇਹ ਆਪਣੀ ਬ੍ਰੈਸਟ ਦੇ ਹਿਸਾਬ 'ਚ ਵੱਧਦਾ। ਜਿਉਂ-ਜਿਉਂ ਇੱਧਰ ਨੂੰ ਆਪਣੀ ਬ੍ਰੈਸਟ ਦਾ ਨਾਪ ਵਧੀ ਜਾਊਗਾ ਤਿਉਂ ਆਪਣੇ ਮੋਢੇ ਦਾ ਸਾਈਜ਼ ਵਧੀ ਜਾਊਗਾ, ਘੱਟ ਹੋਊਗਾ ਤਾਂ ਘੱਟ ਰਹੂਗਾ। ਬਿਲਕੁਲ ਆਪਣੇ ਸਾਢੇ ਸੱਤ ਤੇ ਕਟਾਈ ਕਰਕੇ ਆਪਣਾ ਜਿਹੜਾ ਮੋਢੇ ਦਾ ਸਾਈਜ਼ ਆਗਾ ਬਿਲਕੁਲ ਸਹੀ ਬਣੂਗਾ। ਜਿੱਦਾਂ ਦੇਖੋ ਹੁਣ ਇਹਨਾਂ ਦੀ ਬ੍ਰੈਸਟ ਹੈਗੀ ਆ ਜੀ ਇੱਕੀ ਇੰਚ, ਇੱਕੀ ਇੰਚ ਦਾ ਅੱਧ ਹੋ ਗਿਆ ਜੀ ਸਾਢੇ ਦਸ ਇੰਚ। ਆ ਦੇਖੋ, ਆਪਾਂ ਸਾਢੇ ਦਸ ਤੇ ਇੱਥੇ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ, ਤੇ ਇਹਨੂੰ ਆਹ ਵਾਲੇ ਪੁਆਇੰਟ ਤੋਂ ਆਹ ਵਾਲੇ ਪੁਆਇੰਟ ਤੱਕ ਆਪਾਂ ਇਹਦਾ ਹਾਫ ਕਰ ਲੈਣਾ। ਹਾਫ ਕਰਕੇ ਆਪਾਂ ਇੱਥੇ ਨਿਸ਼ਾਨ ਲਾ ਲੈਣਾ। ਜਿੰਨਾ ਇਹ ਆ ਗਿਆ, ਇਹ ਆ ਗਿਆ ਜੀ ਸਵਾ ਕੁ ਦੋ ਇੰਚ ਆਗਾ, ਆਪਾਂ ਸਵਾ ਦੋ ਤੇ ਹੀ ਇੱਧਰਲੇ ਪਾਸੇ ਲਾ ਲੈਣਾ। ਤੇ ਜਿਹੜੀ ਪਿਛਲੀ ਕਾਟ ਆ ਗਈ ਇਹ ਪਾਵਾਂਗੇ ਜੀ ਆਪਾਂ ਪੰਜ ਇੰਚ ਤੇ। ਠੀਕ ਆ ਜੀ, ਤੇ ਹੁਣ ਆਪਾਂ ਪਾਵਾਂਗੇ ਜੀ ਮੋਢੇ ਦੀ ਗਲਾਈ ਫਰੰਟ ਵਾਲੇ ਦੀ ਹਰ ਇੱਕ ਸਾਈਜ਼ 'ਚ ਇੱਕ ਇੰਚ ਤੇ ਤੇ ਬੈਕ ਵਾਲੀ ਦੋ ਇੰਚ ਤੇ। ਹੁਣ ਆਪਾਂ ਤੁਹਾਨੂੰ ਗਲਾਈ ਪਾ ਕੇ ਦਿਖਾਉਣੇ ਆ। ਆ ਦੇਖੋ, ਇੱਥੇ ਰੱਖ ਕੇ ਚਾਕ ਲਓ ਜੀ, ਆਹ ਪੈ ਗਈ ਪਿਛਲੀ ਤੇ ਹੁਣ ਆਪਾਂ ਅੱਗੇ ਵਾਲੀ ਪਾਵਾਂਗੇ। ਆਹ ਪੈ ਗਈ ਜੀ ਆਪਣੀ ਅੱਗੇ ਵਾਲੀ, ਠੀਕ ਹੈ ਜੀ। ਅੱਧੇ ਇੰਚ ਦੀ ਕਾਟ ਆਪਾਂ ਇੱਥੇ ਜ਼ਰੂਰ ਪਾਉਣੀ ਆ, ਇਹਦੇ ਨਾਲ ਜੀ ਆਪਣਾ ਮੋਢਾ ਬਿਲਕੁਲ ਸਹੀ ਖੜ ਜਾਂਦਾ ਗਾ, ਮੋਢਾ ਆਪਣਾ ਡਿੱਗਦਾ ਨਹੀਂ ਹੈਗਾ। ਇਸ ਤਰ੍ਹਾਂ ਜੀ ਆਪਾਂ ਤਿਰਛੀ ਕਾਟ ਪਾ ਦੇਣੀ ਆ। ਲਓ ਜੀ, ਇਸ ਤਰ੍ਹਾਂ। ਤੇ ਹੁਣ ਆਪਾਂ ਰੱਖਾਂਗੇ ਜੀ ਸਾਈਡ ਸਿਲਾਈ। ਦੇਖੋ, ਸਾਈਡ ਸਿਲਾਈ ਰੱਖਾਂਗੇ ਸਾਢੇ ਸੱਤ ਇੰਚ ਤੇ ਆਪਾਂ ਕੀਤੀ ਹੈਗੀ, ਮੋਢੇ ਦੀ ਕਟਾਈ ਕੀਤੀ ਹੈਗੀ, ਠੀਕ ਹੈ ਜੀ। ਸਾਢੇ ਚੌਦਾਂ ਇੰਚ ਤੇ ਵੀ ਰੱਖ ਸਕਦੇ ਹਾਂ ਆਪਾਂ, ਪੰਦਰਾਂ ਤੇ ਵੀ, ਆਪਣੀ ਹਾਈਟ ਮੁਤਾਬਕ ਹੁੰਦੀ ਆ ਸਾਈਡ ਸਿਲਾਈ। ਜੇ ਹਾਈਟ ਛੋਟੀ ਆ ਤਾਂ ਸਾਈਡ ਸਿਲਾਈ ਆਪਾਂ ਇੱਕੀ ਇੰਚ ਵੀ ਰੱਖ ਸਕਦੇ ਹਾਂ, ਹਾਈਟ ਜ਼ਿਆਦਾ ਤਾਂ ਬਾਈ ਤੇਈ ਇੰਚ ਵੀ ਰੱਖ ਸਕਦੇ ਹਾਂ। ਇੱਥੇ ਦੇਖੋ ਜੀ, ਆਪਾਂ ਕਮਰ ਰੱਖਾਂਗੇ ਸਾਢੇ ਚੌਦਾਂ ਇੰਚ ਤੇ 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 ਹਿੱਪ ਰੱਖਾਂਗੇ ਜੀ ਆਪਾਂ ਬਾਈ ਇੰਚ ਤੇ, ਠੀਕ ਹੈ ਜੀ। ਚਾਹੇ ਚਾਹੇ ਤੁਸੀਂ ਆ ਮੋਢਾ ਰੱਖਣ ਤੋਂ ਬਾਅਦ ਇੱਥੋਂ ਐਦਾਂ ਐਦੋਂ ਵੀ ਸਾਢੇ ਚੌਦਾਂ ਆ ਗਿਆ, ਇਹਦਾ ਹਾਫ ਕਰ ਲਓ, ਚਾਹੇ ਤੁਸੀਂ ਜੀ ਇੱਥੋਂ ਸਿਰੇ ਤੋਂ ਰੱਖ ਕੇ ਕਰ ਲਓ। ਇਹ ਆਪਣੀ ਕਮੀਜ਼ ਦੇ ਜੀ ਤਿੰਨ ਪਾਰਟ ਹੋ ਗਏ। ਇਹਨਾਂ ਨੂੰ ਆਪਾਂ ਇਦਾਂ ਲਾਈਨਾਂ ਬਣਾ ਲੈਣੀਆਂ ਨੇ। ਇਹ ਆਪਾਂ ਲਾਈਨਾਂ ਜੀ ਤਾਂ ਬਣਾਉਣੇ ਆ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ। ਤੇ ਹੁਣ ਦੇਖੋ ਜੀ, ਆਪਾਂ ਕਮਰ ਰੱਖਣੀ ਹੈਗੀ, ਕਮਰ ਹੈਗੀ ਇਹਨਾਂ ਦੀ ਉੱਨੀ ਇੰਚ, ਠੀਕ ਹੈ ਜੀ। ਉੱਨੀ ਦਾ ਅੱਧ ਹੋ ਗਿਆ ਸਾਢੇ ਨੌ ਇੰਚ, ਉੱਨੀ ਦਾ ਅੱਧ ਹੋ ਗਿਆ ਸਾਢੇ ਨੌ ਇੰਚ ਤੇ ਆਪਾਂ ਅੱਧਾ ਇੰਚ ਐਕਸਟਰਾ ਰੱਖਾਂਗੇ ਜਿਹੜਾ ਪਲੇਟਸ ਚ ਆਊਗਾ, ਠੀਕ ਹੈ ਜੀ। ਆਪਾਂ ਕਰਾਂਗੇ ਦਸ ਇੰਚ ਤੇ, ਠੀਕ ਹੈ ਜੀ। ਆ ਦੇਖੋ, ਆਪਾਂ ਦਸ ਇੰਚ ਤੇ ਇੱਥੇ ਮਾਰਕ ਕਰ ਲਿਆ। ਤੇ ਇਹਨਾਂ ਦੀ ਹਿੱਪ ਹੈਗੀ ਆ ਜੀ ਇੱਕੀ ਇੰਚ, ਇੱਕੀ ਦਾ ਦੇਖੋ ਹਾਫ ਹੋ ਗਿਆ ਸਾਢੇ ਦਸ ਇੰਚ। ਇਹਦੇ ਵਿੱਚ ਆਪਾਂ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ, ਜਿੰਨੀ ਹੈਗੀ ਆ ਉਹ ਤੇ ਹੀ ਆਪਾਂ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ। ਇਹਨੂੰ ਜੀ ਆਪਾਂ ਸਕੇਲ ਦੀ ਹੈਲਪ ਦੇ ਨਾਲ ਇਸ ਤਰ੍ਹਾਂ ਮਿਲਾ ਲੈਣਾ। ਦੇਖੋ ਜੀ, ਜਦੋਂ ਆਪਾਂ ਨਾ ਸਾਈਡ ਸਿਲਾਈ ਲਾਉਣੀ ਆ, ਇਹ ਇੱਥੋਂ ਐਦਾਂ ਨਹੀਂ ਲੈ ਕੇ ਆਉਣੀ, ਇਹ ਦੋ ਇੰਚ ਤੱਕ ਆਪਾਂ ਇੱਥੋਂ ਸਿੱਧੀ ਰੱਖਣੀ ਆ ਐਦਾਂ ਐਦਾਂ ਸਿੱਧੀ, ਤਾਂ ਇਹ ਗਲਾਈ ਚ ਆ ਜੂਗੀ। ਤਾਂ ਜਿਹੜਾ ਇੱਥੇ ਨੀਚੇ ਆਪਣੇ ਗੋਝ ਜਿਹਾ ਪੈ ਜਾਂਦਾ, ਝੋਲ ਪੈਂਦਾ ਜੀ, ਉਹ ਨਹੀਂ ਪੈਂਦਾ, ਕੱਪੜਾ ਇਕੱਠਾ ਨਹੀਂ ਹੋਊਗਾ, ਆਪਣੀ ਫਿਟਿੰਗ ਬਿਲਕੁਲ ਪਰਫੈਕਟ ਆਊਗੀ। ਤੇ ਇੰਨੇ ਕਾ ਸਿਲਾਈ ਅੰਦਰ ਨੂੰ ਲਾਉਣ ਦੇ ਨਾਲ ਆਪਣੀ ਫਿਟਿੰਗ ਬਿਲਕੁਲ ਵੀ ਟਾਈਟ ਨਹੀਂ ਹੋਊਗੀ। ਹੁਣ ਦੇਖੋ ਜੀ, ਆਪਾਂ ਲਾਵਾਂਗੇ ਪਲੇਟਸ ਦੀਆਂ ਨਿਸ਼ਾਨੀਆਂ। ਪਲੇਟਸ ਪਾਵਾਂਗੇ ਜੀ ਆਪਾਂ ਬਾਰਾਂ ਇੰਚ ਤੇ, ਬਣਨ ਤੋਂ ਬਾਅਦ ਇਹਨੇ ਸਾਢੇ ਗਿਆਰਾਂ ਰਹਿ ਜਾਣਾ। ਤੇ ਨੀਚੇ ਨੂੰ ਇਹਨਾਂ ਦੀ ਲੈਂਥ ਰੱਖਾਂਗੇ ਆਪਾਂ ਸੱਤ ਇੰਚ, ਇਹਨਾਂ ਦੀ ਚੌੜਾਈ ਰੱਖਾਂਗੇ ਜੀ ਆਪਾਂ ਸਾਢੇ ਤਿੰਨ ਇੰਚ।
ਇਸ ਤਰ੍ਹਾਂ ਜੀ ਸਕੇਲ ਦੇ ਨਾਲ ਆਪਾਂ ਆਪਸ ਵਿੱਚ ਇਹਨਾਂ ਨੂੰ ਜਿਹੜੀ ਮਾਰਕਿੰਗ ਕੀਤੀ ਆਪਾਂ ਇਹਨੂੰ ਇੱਦਾਂ ਮਿਲਾ ਲੈਣਾ। ਠੀਕ ਹੈ ਜੀ, ਆ ਹੋ ਗਈਆਂ ਆਪਣੀ ਪਲੇਟਸ। ਤੇ ਹੁਣ ਆਪਾਂ ਪਾਉਣੀਆਂ ਨੇ ਜੀ ਸਾਈਡ ਵਾਲੀਆਂ ਪਲੇਟਸ। ਜਦੋਂ ਸਾਈਡ ਵਾਲੀਆਂ ਪਲੇਟਸ ਪਾਉਣੀਆਂ ਨੇ, ਆਪਾਂ ਜਿਹੜਾ ਆਹ ਵਾਲਾ ਨਿਸ਼ਾਨ ਲਾਇਆ ਇਹ ਤੇ ਇੰਚੀ ਟੇਪ ਧਰ ਕੇ ਆਹ ਵਾਲੇ ਪੁਆਇੰਟ ਨਾਲ ਮਿਲਾ ਲੈਣਾ। ਠੀਕ ਹੈ ਜੀ, ਆਹ ਵਾਲੇ ਪੁਆਇੰਟ ਨਾਲ ਮਿਲਾ ਕੇ ਇੱਥੇ ਦੋ ਇੰਚ ਦਾ ਫਰਕ ਪਾ ਕੇ ਆ ਦੇਖੋ ਇਸ ਤਰ੍ਹਾਂ। ਆ ਹੋ ਗਈ ਆਪਣੀ ਇੱਧਰਲੀ ਸਾਈਡ ਵਾਲੀ ਪਲੇਟ। ਤੇ ਐਸੇ ਤਰ੍ਹਾਂ ਹੀ ਜੀ ਆਪਾਂ ਆਹ ਵਾਲੀ, ਆਹ ਜਿਹੜਾ ਆਪਾਂ ਕਾਰਨਰ ਬਣਾਇਆ, ਆਹ ਵਾਲੇ ਕਾਰਨਰ ਦੇ ਨਾਲ ਐਦਾਂ ਮਿਲਾ ਲੈਣਾ। ਦੋ ਇੰਚ ਦਾ ਫਰਕ ਆਪਾਂ ਇੱਥੇ ਪਾ ਦੇਣਾ। ਲਓ ਜੀ, ਆਹ ਹੋ ਗਈ ਜੀ ਆਪਣੀ ਫਰੰਟ ਵਾਲੀ ਕੁੜਤੀ ਦੀ ਸਾਰੀ ਮਾਰਕਿੰਗ। ਹੁਣ ਆਪਾਂ ਇਹਦੀ ਕਟਿੰਗ ਕਰਕੇ ਦਿਖਾਉਣੇ ਆ ਤੁਹਾਨੂੰ। ਤੇ ਹੁਣ ਆਪਾਂ ਕੀ ਕਰਨਾ ਗਾ, ਆ ਦੇਖੋ ਆ ਆਪਣਾ ਫਰੰਟ ਵਾਲਾ ਪੱਲਾ ਗਾ। ਪਹਿਲਾਂ ਆਪਾਂ ਫਰੰਟ ਵਾਲੀ ਕਾਟ ਪਾ ਲੈਣੀ ਹੈ ਇਸ ਤਰ੍ਹਾਂ। ਹੁਣ ਆਪਾਂ ਕੀ ਕਰਨਾ ਜੀ, ਆਹ ਵਾਲੇ ਕੱਪੜੇ ਨੂੰ ਐਦਾਂ ਕਰ ਲੈਣਾ, ਦੋਵੇਂ ਤਹਿਾਂ ਨੂੰ ਆਪਸ ਵਿੱਚ ਮਿਲਾ ਲੈਣਾ। ਆ ਜਿਹੜੇ ਵੀ ਕਾਰਨਰ ਨੇ ਆਹ ਆਪਣੇ ਕੱਪੜਿਆਂ ਦੇ, ਇਹਨਾਂ ਨੂੰ ਆਪਾਂ ਸਾਰਿਆਂ ਨੂੰ ਬਰਾਬਰ ਰੱਖਣਾ, ਇਹਨਾਂ 'ਚ ਵਾਧ ਘਾਟ ਨਹੀਂ ਹੋਣੀ ਚਾਹੀਦੀ। ਤੇ ਆਪਣੇ ਹੱਥਾਂ ਦੇ ਨਾਲ ਆਪਾਂ ਇਹ 'ਤੇ ਪ੍ਰੈਸ ਕਰ ਲੈਣੇ ਆ ਇਸ ਤਰ੍ਹਾਂ। ਆਹ ਦੇਖੋ, ਜਿਹੜੀ ਵੀ ਆਪਣੀ ਮਾਰਕਿੰਗ ਆ ਉਹ ਸਾਰੀ ਇੱਧਰ ਆ ਗਈ। ਇਹਨੂੰ ਆਪਾਂ ਚਾਕ ਦੇ ਨਾਲ ਗਾੜ੍ਹੀ ਕਰ ਲਓ। ਹੁਣ ਆਪਾਂ ਤੁਹਾਨੂੰ ਪਿਛਲੇ ਪੱਲੇ ਦੀ ਮਾਰਕਿੰਗ ਕਰਕੇ ਦਿਖਾਉਣੇ ਆਂਗੇ। ਆ ਦੇਖੋ ਜੀ, ਆਪਣਾ ਪਿਛਲਾ ਪੱਲਾ ਗਾ। ਆਪਾਂ ਜਿਹੜੀ ਪਿਛਲੇ ਗਲੇ ਦੀ ਕਟਾਈ ਕਰਨੀ ਹੈ, ਕਰਾਂਗੇ ਜੀ ਆਪਾਂ ਢਾਈ ਇੰਚ ਤੇ। ਹਰ ਇੱਕ ਸਾਈਜ਼ 'ਚ ਜੀ ਜਦੋਂ ਆਪਾਂ ਢਾਈ ਇੰਚ ਤੇ ਕਰਦੇ ਆ, ਵਧੀਆ ਗਲੇ ਦੀ ਜਿਹੜੀ ਆਪਣੀ ਚੌੜਾਈ ਆ ਬਿਲਕੁਲ ਸੈੱਟ ਆ ਜਾਂਦੀ ਹੈਗੀ। ਤੇ ਨੀਚੇ ਨੂੰ ਜਿਹੜੀ ਆਪਾਂ ਗਲੇ ਦੀ ਲੰਬਾਈ ਰੱਖਣੀ ਆ, ਉਹ ਰੱਖਾਂਗੇ ਜੀ ਆਪਾਂ ਛੇ ਇੰਚ ਤੇ ਬਣ ਕੇ ਇਹਨੇ ਸਾਢੇ ਪੰਜ ਰੈਡੀ ਰਹਿ ਜਾਣਾ। ਐਦਾਂ ਬਾਕਸ ਰੈਡੀ ਕਰ ਲਓ। ਬਾਕਸ ਬਣਾਉਣ ਤੋਂ ਬਾਅਦ ਐਦਾਂ ਜੀ ਆਪਾਂ ਚਾਕ ਦੇ ਨਾਲ ਸ਼ੇਪ ਦੇ ਦਿਓ ਗੋਲ।
ਹੁਣ ਆਪਾਂ ਲਾਵਾਂਗੇ ਜੀ ਪਲੇਟਸ ਦੀਆਂ ਨਿਸ਼ਾਨੀਆਂ। ਦੇਖੋ, ਪਿਛਲੀਆਂ ਵੀ ਆਪਾਂ ਬਾਰਾਂ ਇੰਚ ਤੇ, ਤੇ ਜਿਹੜੀ ਪਿਛਲੀ ਪਲੇਟ ਦੀ ਚੌੜਾਈ ਹੈਗੀ, ਠੀਕ ਆ ਜੀ, ਇਹ ਆਪਾਂ ਡੇਢ ਇੰਚ ਫਰੰਟ ਵਾਲੀ ਨਾਲੋਂ ਜ਼ਿਆਦਾ ਰੱਖਾਂਗੇ। ਦੇਖੋ, ਫਰੰਟ ਵਾਲੀ ਆਪਾਂ ਪਾਈ ਆ ਸੱਤ ਇੰਚ ਤੇ ਇਹ ਪਾਵਾਂਗੇ ਜੀ ਆਪਾਂ ਸਾਢੇ ਅੱਠ ਇੰਚ ਤੇ। ਇਹ ਆਪਾਂ ਵੱਡੀ ਤਾਂ ਪਾਉਣੇ ਹੁੰਨੇ ਆ ਲੰਬੀ। ਕਈ ਵਾਰ ਕੀ ਹੁੰਦਾ, ਆਪਣੀ ਅੱਗਿਓਂ ਫਿਟਿੰਗ ਪੂਰੀ ਵਧੀਆ ਹੁੰਦੀ ਆ, ਪਰ ਪਿੱਛੇ ਕਮਰ ਕੋਲੇ ਆਪਣੇ ਝੋਲ ਜਾਂ ਬੁਲਬੁਲਾ ਜਾਂ ਉੱਠਣ ਲੱਗ ਜਾਂਦਾ। ਪਿਛਲੀ ਪਲੇਟ ਜਦੋਂ ਆਪਾਂ ਇੱਕ ਡੇਢ ਇੱਕ ਇੰਚ ਜਾਂ ਡੇਢ ਇੰਚ ਲੰਬੀ ਪਾਉਣੇ ਆ ਤਾਂ ਪਿੱਛੋਂ ਵੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਜੀ। ਤੇ ਇਹਦੀ ਚੌੜਾਈ ਆਪਾਂ ਸੇਮ ਹੀ ਰੱਖਣੀ ਆ, ਸਾਢੇ ਤਿੰਨ ਇੰਚ। ਲਓ ਜੀ, ਆਹ ਦੇਖੋ, ਜਿਹੜਾ ਤਿੱਖਾ ਹਿੱਸਾ ਇੰਚੀ ਟੇਪ ਦਾ ਇੱਥੇ ਰੱਖ ਲਓ, ਐਦਾਂ ਨਿਸ਼ਾਨੀ ਲਾ ਲਓ। ਐਸੇ ਤਰ੍ਹਾਂ ਹੀ ਜੀ ਇੱਧਰ ਰੱਖ ਕੇ ਇੱਧਰ ਵੀ ਨਿਸ਼ਾਨੀ ਲਾ ਲਓ ਤੇ ਉਸ ਤੋਂ ਬਾਅਦ ਐਦਾਂ ਕਰਕੇ ਸਕੇਲ ਦੇ ਨਾਲ ਆਪਾਂ ਇਹਨੂੰ ਸਿੱਧੀ ਕਰ ਲਓ। ਆਹ ਦੇਖੋ ਜੀ, ਆਹ ਪਲੇਟਸ ਪੈ ਗਈਆਂ ਆਪਣੀਆਂ। ਤੇ ਆਹ ਦੇਖੋ, ਆਪਾਂ ਇਸ ਤਰ੍ਹਾਂ ਜਦੋਂ ਗਲੇ ਦੀ ਕਟਿੰਗ ਕਰਦੇ ਆ, ਰਾਉਂਡ ਸ਼ੇਪ ਆਪਣਾ ਨੈਕ ਆਗਾ, ਦੇਖੋ ਬਿਲਕੁਲ ਗੋਲਾਈ 'ਚ ਕੱਟਿਆ ਗਿਆ ਹੈਗਾ। ਹੁਣ ਆਪਾਂ ਕਰਾਂਗੇ ਜੀ ਬਾਹਾਂ ਦੀ ਕਟਿੰਗ। ਦੇਖੋ ਜੀ, ਹੁਣ ਆਪਾਂ ਕਰਾਂਗੇ ਬਾਂਹ ਦੀ ਕਟਿੰਗ। ਇਹਦੇ ਵਿੱਚ ਦੇਖੋ, ਇਹ ਥੋੜਾ ਜਿਹਾ ਇਹਦਾ ਘੇਰਾ ਜਿਹੜਾ ਸੂਟ ਦਾ ਪਣਾ ਸੀਗਾ ਜੀ ਉਹ ਵੱਡਾ ਸੀਗਾ, ਆਪਣੀਆਂ ਬਾਹਾਂ ਇਦਾਂ ਹੀ ਬਣ ਗਈਆਂ। ਜੇ ਕਈ ਵਾਰੀ ਛੋਟੇ ਪਣੇ ਦਾ ਸੂਟ ਹੁੰਦਾਗਾ ਤਾਂ ਉਹਦੇ ਵਿੱਚ ਜੀ ਤੁਸੀਂ ਇੱਕ ਸਾਈਡ ਤੇ ਬਾਹਾਂ ਦੇ ਜੋੜ ਪਾ ਸਕਦੇ ਹੋ। ਜੇ ਬਾਹਾਂ ਤੇ ਕਢਾਈ ਵਗੈਰਾ ਸੈਂਟਰ 'ਚ ਆਉਂਦੀ ਹੈਗੀ ਤਾਂ ਫਿਰ ਤੁਸੀਂ ਦੋਵੇਂ ਪਾਸੇ ਜੋੜ ਪਾਵੋ। ਜੇ ਕਢਾਈ ਨਹੀਂ ਹੈਗੀ, ਇਦਾਂ ਪ੍ਰਿੰਟਡ ਸੂਟ ਆ, ਤਾਂ ਤੁਸੀਂ ਇੱਕ ਪਾਸੇ ਵੀ ਜੋੜ ਪਾ ਸਕਦੇ ਹੋ। ਹੁਣ ਆਪਾਂ ਬਾਂਹ ਦੀ ਕਟਿੰਗ ਕਰਨ ਵਾਸਤੇ ਦੇਖੋ ਜੀ, ਸਭ ਤੋਂ ਪਹਿਲਾਂ ਇੰਨਾ ਹਿੱਸਾ ਤਾਂ ਦੇਖੋ ਜੀ ਆਪਣਾ ਸਿਲਾਈ ਚ ਆਊਗਾ, ਠੀਕ ਹੈ ਜੀ। ਆਪਾਂ ਇੱਥੇ ਇੰਚੀ ਟੇਪ ਰੱਖ ਕੇ ਮੋਢਾ ਨਾਪਣਾ ਗਾ। ਦੇਖੋ ਜੀ, ਇਹ ਹੈਗਾ ਗਾ ਪੌਣੇ ਕੁ ਦਸ ਇੰਚ ਹੈਗਾ, ਇਹ ਪੌਣੇ ਕੁ ਦਸ ਇੰਚ। ਆਹ ਵਾਲੀ ਪਲੇਟ ਪੈਣ ਤੋਂ ਬਾਅਦ ਇਹਨੇ ਸਾਢੇ ਕੁ ਨੌ ਇੰਚ ਰਹਿ ਜਾਣਾ, ਪੌਣੇ ਦਸ ਇੰਚ ਹੈਗਾ। ਆਪਾਂ ਇਹਦੇ ਮੁਤਾਬਕ ਹੀ ਕਟਿੰਗ ਕਰਾਂਗੇ। ਦੇਖੋ, ਆ ਜਿਹੜਾ ਆਪਣਾ ਕੱਪੜਾ ਹੈ, ਜਿੰਨੀ ਚੌੜਾਈ ਸੀ ਆਪਾਂ ਉਨੀ ਰੱਖ ਲਈਏ ਤਾਂ ਜ਼ਿਆਦਾ ਆ ਗਈ। ਜਿੱਦਾਂ ਪੌਣੇ ਦਸ ਇੰਚ ਆਪਾਂ ਮੋਢਾ, ਆਪਾਂ ਨੂੰ ਬਾਰਾਂ ਇੰਚ ਵਾਧੂ ਆਗਾ ਇੱਥੇ। ਇਹ ਚਾਰ ਤੈਹਾਂ ਨੇ ਕੱਪੜੇ ਦੀਆਂ ਆਪਣੇ ਦੀਆਂ, ਡਬਲ 'ਚ ਬਾਰਾਂ ਗਾ, ਆਪਾਂ ਨੂੰ ਇੰਨਾ ਕੱਪੜਾ ਬਹੁਤ ਆਗਾ। ਜਿਹੜਾ ਐਕਸਟਰਾ ਕੱਪੜਾ ਇਹਦੀ ਕਰ ਦੇਣੀ ਆ ਜੀ ਆਪਾਂ ਕਟਿੰਗ।
ਦੇਖੋ ਜੀ, ਸੂਟ ਦੀਆਂ ਬਾਹਾਂ ਬਣਾਉਣੀਆਂ ਨੇ ਆਪਾਂ ਕਫ ਵਾਲੀਆਂ। ਦੇਖੋ, ਬਾਂਹ ਹੈਗੀ ਆ ਜਿਹੜੀ ਆਪਣੀ, ਉਹ ਸੋਲਾਂ ਇੰਚ ਤਿਆਰ ਆ ਗਈ, ਬਾਂਹ ਬਣੀ ਹੋਈ ਸੋਲਾਂ ਇੰਚ ਤਿਆਰ ਆ। ਇਹ ਕੱਪੜਾ ਹੈਗਾ ਦੇਖੋ ਜੀ ਪੰਦਰਾਂ ਇੰਚ, ਠੀਕ ਆ। ਇੱਥੇ ਵੀ ਹਲਕਾ ਜਿਹਾ ਸਿਲਾਈ ਚ ਆਊਗਾ, ਉੱਪਰ ਵੀ ਆਊਗਾ, ਇਹਨੇ ਰਹਿ ਜਾਣਾ ਚੌਦਾਂ ਇੰਚ, ਚੌਦਾਂ ਇੰਚ ਰਹਿ ਜਾਊਗਾ। ਜੇ ਆਪਾਂ ਕਫ ਵਾਲੀ ਬਾਂਹ ਬਣਾਉਣੀ ਆ, ਉਹਦੀ ਖਾਤਰ ਆਪਾਂ ਇੱਕ ਡੇਢ ਇੰਚ ਐਕਸਟਰਾ ਰੱਖਣਾ ਹੁੰਦਾ। ਆਪਾਂ ਕੱਪੜਾ ਸਾਰਾ ਰੱਖ ਲਿਆ ਤੇ ਨੀਚੇ ਦੇਖੋ ਦੋ ਇੰਚ ਦੀ ਲਾ ਲਓ, ਡੇਢ ਇੰਚ ਦੀ ਲਾ ਲਓ, ਆਪਾਂ ਨੀਚੇ ਕਫ ਲਾਵਾਂਗੇ ਇੱਥੇ, ਠੀਕ ਆ ਜੀ। ਅੱਜ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ, ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਕਫ ਵਾਲੀ ਬਾਂਹ ਦੇ ਲਈ ਆਪਾਂ ਨੀਚੇ ਚੌੜਾਈ ਕਿੰਨੀ ਰੱਖਣੀ ਹੁੰਦੀ ਹੈ। ਦੇਖੋ ਜੀ, ਜਿੰਨੀ ਚੌੜਾਈ ਮੈਂ ਉੱਪਰ ਮੋਢੇ ਦੀ ਰੱਖਦੀ ਹੁੰਨੀ ਆ ਇੱਥੋਂ, ਉਹ ਆਪਾਂ ਜੀ ਸਾਰੀ ਹੀ ਰੱਖ ਲੈਂਦੇ ਹੁੰਨੇ ਆਗੇ, ਉਹ ਤੁਹਾਨੂੰ ਰੱਖ ਕੇ ਦਿਖਾਵਾਂਗੇ। ਦੇਖੋ ਹੁਣ ਆਪਾਂ ਦੇਖੋ ਜੀ, ਮੋਢਾ ਸੀਗਾ ਆਪਣਾ ਪੌਣੇ ਦਸ ਇੰਚ, ਸਾਢੇ ਕੁ ਨੌ ਲਾ ਲਓ, ਪੌਣੇ ਦਸ ਲਾ ਲਓ, ਉਹਦੇ ਵਿੱਚੋਂ ਆਪਾਂ ਅੱਧਾ ਇੰਚ ਘਟਾ ਕੇ ਨਿਸ਼ਾਨ ਲਾਉਣਾ ਗਾ। ਦੇਖੋ, ਆਹ ਲਾ ਲਿਆ ਆਪਾਂ। ਤੇ ਜਿਹੜੀ ਇੱਧਰ ਨੂੰ ਕਾਟ ਆ, ਉਹ ਪੈਂਦੀ ਹੁੰਦੀ ਹੈ ਜੀ ਹਮੇਸ਼ਾ ਤਿੰਨ ਇੰਚ ਤੇ ਪਊਗੀ ਹਰ ਇੱਕ ਸਾਈਜ਼ ਦੇ ਵਿੱਚ, ਚਾਹੇ ਕੋਈ ਹੈਵੀ ਸਾਈਜ਼ ਆ ਚਾਹੇ ਨਾਰਮਲ ਸਾਈਜ਼ ਆ। ਆ ਦੇਖੋ, ਇੱਕ ਬੱਚੇ ਦੇ ਸੂਟ ਨੂੰ ਛੱਡ ਕੇ। ਤੇ ਉੱਪਰੋਂ ਜਿਹੜੀ ਕਾਟ ਆ ਗਈ, ਇਹ ਪਾਵਾਂਗੇ ਜੀ ਆਪਾਂ ਢਾਈ ਇੰਚ ਤੇ। ਇਹ ਵੀ ਹਰ ਇੱਕ ਸਾਈਜ਼ 'ਚ ਢਾਈ ਤੇ ਹੀ ਪੈਂਦੀ ਹੈਗੀ। ਤੇ ਇਹਨੂੰ ਦੋਵਾਂ ਨੂੰ ਆਪਾਂ ਇਦਾਂ ਮਿਲਾ ਲੈਣਾ, ਠੀਕ ਹੈ ਜੀ। ਐਦਾਂ ਮਿਲਾਉਣ ਤੋਂ ਬਾਅਦ ਦੇਖੋ, ਆਪਾਂ ਜਿਹੜੀ ਆਹ ਵਾਲੀ ਫਰੰਟ ਵਾਲੀ ਕਾਟ ਪਾਈ ਸੀ, ਇੱਕ ਇੰਚ ਦੀ ਪਾਈ ਆ, ਆਪਾਂ ਇਹਦਾ ਅੱਧ ਕਰਕੇ ਇੱਥੇ ਵੀ ਇੱਕ ਇੰਚ ਦੀ ਹੋਈ ਕਾਟ ਪਾਉਣੀ ਆ। ਦੇਖੋ, ਅੱਧਾ ਇੰਚ ਦੀ ਇੱਧਰ ਤੇ ਅੱਧਾ ਇੰਚ ਦੀ ਇੱਧਰ, ਠੀਕ ਹੈ ਜੀ। ਆਹ ਹੋ ਗਈ। ਤੇ ਜਿਹੜੀ ਹੁਣ ਆਪਾਂ ਗਲਾਈ ਪਾਉਣੀ ਆ, ਉਹ ਆਪਾਂ ਇੱਥੋਂ ਨਹੀਂ ਪਾਉਣ ਲੱਗਣਾ, ਉਹ ਆਪਾਂ ਧੁਰ ਤੋਂ ਹੀ ਪਾਉਣੀ ਆ। ਆ ਦੇਖੋ ਇਸ ਤਰ੍ਹਾਂ। ਆ ਲਓ ਜੀ, ਆ ਐਕਸਟਰਾ ਮਾਰਜਨ ਆਪਣਾ। ਐਸੇ ਤਰ੍ਹਾਂ ਹੀ ਜਿਹੜੀ ਫਰੰਟ ਵਾਲੀ ਗਲਾਈ ਪਾਉਣੀ ਆ, ਇਹ ਵੀ ਆਪਾਂ ਧੁਰ ਤੱਕ ਹੀ ਪਾਉਣੀ ਆ ਜੀ। ਆ ਲਓ ਜੀ, ਜਦੋਂ ਆਪਾਂ ਇਸ ਤਰ੍ਹਾਂ ਪਾਉਣੇ ਆ ਨਾ, ਤਾਂ ਬੁਲਬੁਲਾ ਨਹੀਂ ਪੈਂਦਾ। ਜੇ ਆਪਾਂ ਇੱਥੇ ਤੱਕ ਪਾਵਾਂਗੇ, ਆਹ ਚੀਜ਼ ਨੂੰ ਇਦਾਂ ਤਿੱਖੀ ਸੱਟ ਦਾਂਗੇ, ਫਿਰ ਸਿਲਾਈ ਤੋਂ ਬਾਅਦ ਉਹ ਕੱਪੜਾ ਜੀ ਬਾਹਰ ਨੂੰ ਆਊਗਾ।
ਲਓ ਜੀ, ਆਹ ਹੋ ਗਈ ਆਪਣੀ ਕਾਟ ਪਿਛਲੀ। ਹੁਣ ਜਿਹੜੀ ਫਰੰਟ ਵਾਲੀ ਕਾਟ ਪਾਉਣੀ ਆ, ਫਰੰਟ ਵਾਲੀ ਕਾਟ ਵਾਸਤੇ ਜਿਹੜਾ ਆ ਆਪਣਾ ਪ੍ਰਿੰਟਡ ਕੱਪੜਾ, ਇਹ ਆ ਵੀ ਪ੍ਰਿੰਟ ਹੋਣਾ ਚਾਹੀਦਾ, ਆ ਵੀ, ਇਹ ਆਪਸ ਵਿੱਚ ਜੁੜੇ ਹੋਣੇ ਚਾਹੀਦੇ ਨੇ। ਤੇ ਦੋ ਪੱਲੇ ਆਪਾਂ ਪਿੱਛੇ ਛੱਡ ਦੇਣੇ ਆ ਤੇ ਦੋ ਲੈ ਲੈਣੇ ਆ। ਇਹ ਆਪਣੀ ਫਰੰਟ ਵਾਲੇ ਪੱਲਿਆਂ ਦੀ ਕਾਟ ਪੈ ਜੂ। ਤੁਸੀਂ ਚਾਹੋ ਤਾਂ ਸਿਲਾਈ ਟਾਈਮ ਵੀ ਪਾ ਸਕਦੇ ਹੋਗੇ ਜਦੋਂ ਆਪਾਂ ਸਿਲਾਈ ਕਰਨਾ। ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ, ਆ ਦੇਖੋ ਜਿਹੜੀ ਆ ਕੱਪੜੇ ਦੀ ਵਾਧ ਘਾਟ ਆ, ਇਹ ਆਪਾਂ ਕਟਿੰਗ ਕਰ ਦੇਣੀ ਆ। ਆ ਦੇਖੋ ਜੀ, ਆਹ ਵਾਲਾ ਨਿਸ਼ਾਨ ਆ ਆਪਣਾ ਮੋਢੇ ਦਾ, ਠੀਕ ਹੈ ਜੀ। ਤੇ ਆਹ ਦੇਖੋ, ਆਹ ਆਪਣਾ ਪਿਛਲਾ ਪੱਲਾ ਵਾ, ਤੁਹਾਨੂੰ ਲਾ ਕੇ ਦਿਖਾਉਣੇ ਆਂਗੇ। ਦੇਖੋ, ਆ ਜਦੋਂ ਆਪਾਂ ਸਿਲਾਈ ਲਾਵਾਂਗੇ ਨਾ, ਆ ਦੇਖੋ ਜੀ, ਆ ਉੱਪਰਲਾ ਸਿਲਾਈ ਵਾਸਤੇ ਰਹਿ ਗਿਆ ਤੇ ਆ ਆਪਣੀ ਕਾਟ ਹੋ ਗਈ। ਆ ਦੇਖੋ ਜੀ, ਆਹ ਵਾਲੀ ਸਿਲਾਈ ਹੋ ਗਈ ਆਪਣੀ ਕਮੀਜ਼ ਦੀ ਤੇ ਆਹ ਹੋ ਗਈ ਜੀ ਬਾਂਹ ਦੀ, ਤੇ ਜਿਹੜਾ ਇੰਨਾ ਕੁ ਹਿੱਸਾ ਹੈਗਾ ਇਹ ਉੱਪਰ ਆਊਗਾ ਆਪਣਾ ਸਿਲਾਈ 'ਚ, ਠੀਕ ਹੈ ਜੀ। ਆ ਦੇਖੋ, ਜਦੋਂ ਆਪਾਂ ਸਿਲਾਈ ਲਾਵਾਂਗੇ ਬਿਲਕੁਲ ਵੀ ਆਪਣਾ ਕੱਪੜਾ ਵਧੂ ਘਟੂਗਾ ਨਹੀਂ। ਹੁਣ ਦੇਖੋ ਜੀ, ਜਿਹੜੀ ਆਪਾਂ ਕਫ ਵਾਲੀ ਬਾਂਹ ਬਣਾਉਣੀ ਆ, ਉਹਦੇ ਲਈ ਆਪਾਂ ਕੀ ਕਰਨਾਗਾ, ਇੱਥੋਂ ਨਾਪ ਲੈਣਾ ਆਪਾਂ ਇੱਥੇ ਤੱਕ ਕਿੰਨਾ ਗਾ, ਇਹ ਹੈਗਾ ਜੀ ਸਾਢੇ ਨੌ ਇੰਚ। ਆਪਾਂ ਇੱਥੇ ਸਾਢੇ ਨੌ ਇੰਚ ਤੇ ਮਾਰਕ ਕਰ ਲਓ, ਠੀਕ ਹੈ ਜੀ। ਆ ਜਿਹੜਾ ਐਕਸਟਰਾ ਮਾਰਜਨ ਦਾ ਕੱਪੜਾ ਰੱਖ ਕੇ ਇੱਥੇ ਆਪਣੀ ਸਿਲਾਈ ਵੱਜੂ, ਇਹਦੀ ਆਪਾਂ ਕਟਿੰਗ ਕਰ ਦੇਣੀ ਆ। ਜੇ ਤੁਸੀਂ ਜ਼ਿਆਦਾ ਵਲ ਪਾਉਣੇ ਆ, ਜ਼ਿਆਦਾ ਖੁੱਲੀਆਂ ਬਾਹਾਂ ਕਰਨੀਆਂ ਨੇ, ਤਾਂ ਤੁਸੀਂ ਆ ਜਿਹੜਾ ਮੈਂ ਕੱਪੜਾ ਲਾਹਿਆ ਇਹ ਲਾਹੁਣ ਦੀ ਜ਼ਰੂਰਤ ਨਹੀਂ, ਸਾਰਾ ਵੀ ਰੱਖ ਸਕਦੇ ਹੋ। ਨਹੀਂ ਦੇਖੋ ਜੀ, ਇਸ ਤਰ੍ਹਾਂ ਇੱਥੇ ਆਪਣੀ ਲੱਗ ਜੂਗੀ ਸਿਲਾਈ ਫਿਟਿੰਗ ਵਾਲੀ, ਇਹ ਇਸ ਤਰ੍ਹਾਂ ਜੀ ਆਹ ਲੱਗ ਜੂਗੀ ਆਪਣੀ ਫਿਟਿੰਗ ਵਾਲੀ ਸਿਲਾਈ, ਬਾਂਹ ਦੀ ਫਿਟਿੰਗ ਵਾਲੀ। ਤੇ ਜਿਹੜਾ ਬਾਕੀ ਕੱਪੜਾ ਰਹਿ ਗਿਆ ਇਹ ਆਪਣੇ ਮੂਹਰੀ ਦਾ ਰੱਖ ਕੇ ਕੱਪੜਾ, ਜਿੰਨੀ ਆਪਾਂ ਜਿੱਦਾਂ ਪੰਜ ਇੰਚ ਆਪਣੀ ਕਮੀਜ਼ ਦੀ ਮੂਹਰੀ ਹੈਗੀ, ਪੰਜ ਇੰਚ ਰੱਖ ਕੇ ਬਾਕੀ ਜੀ ਛੋਟੇ ਛੋਟੇ ਵਲ ਪੈ ਜਾਣਗੇ। ਇਸ ਤਰ੍ਹਾਂ ਜੀ ਕਫ ਵਾਲੀ ਬਾਂਹ ਦੀ ਜਿਹੜੀ ਮੂਹਰੀ ਦਾ ਘੇਰਾ ਹੈਗਾ ਉਹ ਇਸ ਤਰ੍ਹਾਂ ਰੱਖਿਆ ਜਾਂਦਾ ਗਾ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।